Dasuya ਵਿੱਚ ਅੱਜ ਪੰਜਾਬ ਨੈਸ਼ਨਲ ਬੈਂਕ ਵਿੱਚ ਇੱਕ ਜੇਬ ਕਤਰੇ ਨੇ ਬਜ਼ੁਰਗ ਦੇ ਝੋਲੇ ਨੂੰ ਕੱਟ ਕੇ ਉਸ ਵਿੱਚੋਂ 50,000 ਰੁਪਏ ਚੁਰਾ ਕੇ ਫਰਾਰ ਹੋ ਗਿਆ। ਉੱਥੇ ਹੀ ਇਹ ਸਾਰੀ ਘਟਨਾ ਬੈਂਕ ਅੰਦਰ ਲੱਗੇ CCTV ਕੈਮਰਿਆਂ ਵਿੱਚ ਕੈਦ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਚੋਰੀ ਦੇ ਸ਼ਿਕਾਰ ਹੋਏ 70 ਸਾਲਾ ਬਜ਼ੁਰਗ ਬਖਸ਼ੀਸ਼ ਸਿੰਘ ਨੇ ਦੱਸਿਆ ਕਿ ਉਹ ਪਿੰਡ ਕਾਲੋ ਦੇ ਰਹਿਣ ਵਾਲੇ ਹਨ ਅਤੇ ਸਵੇਰੇ Dasuya ਸਥਿਤ ਪੰਜਾਬ ਨੈਸ਼ਨਲ ਬੈਂਕ 'ਚੋਂ ਪੈਸੇ ਕਢਵਾਉਣ ਲਈ ਗਏ ਸੀ। ਬੈਂਕ ਤੋਂ ਮੈਂ 50,000 ਰੁਪਏ ਕਢਵਾ ਕੇ ਆਪਣੇ ਝੋਲੇ ਵਿੱਚ ਪਾ ਲਿਆ ਅਤੇ ਇਸ ਦੇ ਬਾਅਦ ਮੈਂ ਹੋਰ ਪੈਸੇ ਕਢਵਾਉਣ ਲਈ ਕਾਊਂਟਰ ਤੇ ਖੜਾ ਫਾਰਮ ਭਰ ਰਿਹਾ ਸੀ। ਇੰਨੇ ਨੂੰ ਮੇਰੇ ਕੋਲ ਇੱਕ ਟੋਪੀ ਵਾਲਾ ਨੌਜਵਾਨ ਆ ਕੇ ਖੜਾ ਹੋ ਗਿਆ। ਫਾਰਮ ਭਰਨ ਤੋਂ ਬਾਅਦ ਮੈਂ ਕੈਸ਼ ਕਾਊਂਟਰ ਤੇ ਖੜਾ ਸੀ। ਇਸੇ ਦੌਰਾਨ ਟੋਪੀ ਵਾਲਾ ਨੌਜਵਾਨ ਦੁਬਾਰਾ ਮੇਰੇ ਕੋਲ ਆ ਕੇ ਖੜਾ ਹੋ ਗਿਆ ਅਤੇ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਉਸਨੇ ਮੇਰੇ ਝੋਲੇ ਵਿੱਚੋਂ ਪੈਸੇ ਕੱਢ ਲਏ। ਜਦੋਂ ਦੁਬਾਰਾ ਪੈਸੇ ਕਢਵਾਏ ਤੇ ਆਪਣੇ ਝੋਲੇ ਵਿੱਚ ਪੈਸੇ ਪਾਉਣ ਲੱਗਾ ਤਾਂ ਮੈਂ ਦੇਖਿਆ ਮੈਂ ਜੋ ਪਹਿਲੇ 50,000 ਰੁਪਏ ਰੱਖੇ ਸਨ, ਉਹ ਬੈਗ ਵਿੱਚੋਂ ਗਾਇਬ ਸਨ। ਮੈਂ ਪੂਰੀ ਜਾਣਕਾਰੀ ਬੈਂਕ ਕਰਮਚਾਰੀਆਂ ਨੂੰ ਦਿੱਤੀ ਤੇ ਥਾਣਾ Dasuya ਵਿੱਚ ਆ ਕੇ ਇਸ ਦੀ ਚੋਰੀ ਦੀ ਰਿਪੋਰਟ ਲਿਖਾਈ ਹੈ। ਬਖਸ਼ੀਸ਼ ਸਿੰਘ ਨੇ Dasuya ਪੁਲਿਸ ਤੋਂ ਮੰਗ ਕੀਤੀ ਹੈ ਕਿ ਇਸ ਨੂੰ ਚੋਰ ਨੂੰ ਫੜ ਕੇ ਮੇਰੀ ਮਿਹਨਤ ਦੀ ਕਮਾਈ ਮੈਨੂੰ ਵਾਪਸ ਦਵਾਈ ਜਾਵੇ। ਉੱਥੇ ਹੀ Dasuya ਥਾਣਾ ਦੇ SHO Harprem Singh ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਬੈਂਕ ਦੀ CCTV ਦੀ ਮਦਦ ਨਾਲ ਚੋਰ ਦੀ ਖੋਜ ਕੀਤੀ ਜਾ ਰਹੀ ਹੈ ਅਤੇ ਇਸ ਜੇਬ ਕਤਰੇ ਨੂੰ ਜਲਦ ਤੋਂ ਜਲਦ ਕਾਬੂ ਕਰ ਲਿਆ ਜਾਵੇਗਾ।
ਬਖਸ਼ੀਸ਼ ਸਿੰਘ ਜੀ, ਕੀ ਹੋਇਆ ਸੀ ਸਾਰਾ ਵਾਕਿਆ?
ਸਾਹਿਬ, ਮੈਂ ਤਕਰੀਬਨ 10:30 ਵਜੇ ਨਾ ਪੰਜਾਬ ਨੈਸ਼ਨਲ ਬੈਂਕ GT road ਤੋਂ ਪੈਸੇ ਕਢਾਉਣ ਆਇਆ ਸੀ ਤੇ ਮੈਂ ਆ ਕੇ ਫਾਰਮ ਭਰਵਾ ਕੇ 50,000 ਰੁਪਈਆ ਕਢਵਾਇਆ। 50,000 ਰੁਪਈਆ ਕਢਵਾਇਆ ਤਾਂ ਮੈਂ ਜਦੋਂ ਇਹ ਝੋਲੇ 'ਚ ਪਾ ਕੇ ਚੱਲਣ ਲੱਗਾ ਤੇ ਮੈਂ ਕਿਹਾ ਚਲੋ 50,000 ਦੂਸਰੇ ਖਾਤੇ 'ਚੋਂ ਹੋਰ ਵੀ ਕਢਾ ਲੈਂਦੇ। ਦੂਸਰੇ ਖਾਤੇ 'ਚੋਂ ਵੀ ਮੈਂ 50,000 ਰੁਪਈਆ ਹੋਰ ਕਢਾਇਆ ਤਾਂ ਜਿਹੜਾ ਪਹਿਲੇ ਵਾਲਾ ਸੀ, ਜਦੋਂ ਮੈਂ ਉਹ ਲੈਣ ਗਿਆ ਤੇ ਉਹ ਝੋਲੇ ਨੂੰ ਮੈਂ ਦੇਖਿਆ, ਝੋਲੇ 'ਚ 50,000 ਰੁਪਈਆ ਹੈ ਨਹੀਂ ਸੀ। ਜਦੋਂ ਮੈਂ ਦੇਖਿਆ ਤਾਂ ਇਹਦੇ ਵਿੱਚ ਨਾ ਬਲੇਡ ਲੱਗਾ ਸੀ ਆਪਣਾ। ਇਹ ਦੇਖੋ, ਇਹ ਬਲੇਡ ਮਾਰ ਕੇ ਤਾਂ 50,000 ਰੁਪਈਆ ਕੋਈ ਪੈਸੇ ਕੱਢ ਕੇ ਲੈ ਗਿਆ ਜੀ।
ਕੁਝ ਪਤਾ ਲੱਗਾ ਕਿ ਕੌਣ ਸੀ ਤੁਹਾਡੇ ਲਾਗੇ, ਕੌਣ ਕੁਝ ਨਹੀਂ?
ਨਹੀਂ, ਰਸ਼ ਵੀ ਇੰਨਾ ਹੈ ਨਹੀਂ ਸੀ, ਬੰਦੇ ਵੀ ਦੋ ਚਾਰ ਹੀ ਸੀ ਤਾਂ ਇੱਕ ਦੋ ਜਨਾਨੀਆਂ ਸੀ ਤੇ ਪਤਾ ਨਹੀਂ ਲੱਗਾ ਕੌਣ ਲੈ ਗਿਆ। ਵੈਸੇ ਫਿਰ ਮੈਂ ਕੈਸ਼ੀਅਰ ਨੂੰ ਪੁੱਛਿਆ ਤੇ ਆਪਣਾ ਉਹ ਕਹਿੰਦੇ ਵੀ ਅਸੀਂ ਤਾਂ ਤੁਹਾਨੂੰ ਪੈਸੇ ਦੇ ਦਿੱਤੇ ਸੀ। ਤਾਂ ਮੈਂ ਕਿਹਾ ਜੀ ਉਹ ਫਿਰ ਮੈਨੂੰ ਫੁਟੇਜ ਦਿਖਾ ਦਿਓ। ਉਹ ਕਹਿੰਦੇ ਹੁਣ ਮੈਨੇਜਰ ਸਾਹਿਬ ਇੱਥੇ ਨਹੀਂ ਆ। ਤੇ ਇੱਕ ਘੰਟਾ ਉਹਨਾਂ ਦਾ ਉੱਥੇ ਵੇਟ ਕੀਤਾ, ਮੈਨੂੰ ਉਹ ਫੁਟੇਜ ਵੀ ਨਹੀਂ ਉਹਨੇ ਦਿਖਾ ਲਈ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਮੰਗ ਕਰਦੇ ਫੁਟੇਜ ਦਿਖਾਲ ਕੇ ਚੋਰ ਫੜਿਆ ਜਾਏ ਤਾਂ ਮੈਨੂੰ ਮੇਰੇ ਪੈਸੇ ਮਿਲਣੇ ਚਾਹੀਦੇ ਆ।
ਇਹ ਬਖਸ਼ੀਸ਼ ਸਿੰਘ ਹੈ ਜੀ, ਪਿੰਡ ਕਾਲੋਵਾਲ ਤੋਂ। 65 ਸਾਲ ਦੀ ਇਹਨਾਂ ਦੀ ਏਜ ਹੈ। 10:30 ਵਜੇ ਇਹ ਪੰਜਾਬ ਨੈਸ਼ਨਲ ਬੈਂਕ ਇੱਥੇ ਦਸੂਹੇ ਵਿਖੇ ਆਪਣੇ ਪੈਸੇ ਕਢਵਾਉਣ ਲਈ ਆਏ ਸੀ।
ਤਾਂ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਸੀ ਕਿ ਇੱਦਾਂ ਕਰਕੇ ਉਹਨਾਂ ਦੇ 50,000 ਰੁਪਏ ਕੋਈ ਜਿਹੜਾ ਵਿਅਕਤੀ ਹੈਗਾ ਬੈਂਕ ਦੇ ਵਿੱਚੋਂ ਹੀ ਕੋਈ ਉਹਨੂੰ ਚੀਟਿੰਗ ਕਰਕੇ ਲੈ ਗਿਆ ਹੈਗਾ। ਅਤੇ ਬਾਕੀ ਫਿਰ ਅਸੀਂ ਮੌਕੇ 'ਤੇ ਬੈਂਕ ਦੇ ਵਿੱਚ ਉਹਨਾਂ ਨਾਲ ਜਾ ਕੇ ਪੁੱਜੇ ਸੀ। ਉੱਥੇ CCTV photos ਵਗੈਰਾ ਅਸੀਂ ਚੈੱਕ ਕੀਤੀਆਂ। ਉਹ ਚੈੱਕ ਕਰਨ ਤੋਂ ਪਾਇਆ ਗਿਆ ਕਿ ਕੋਈ ਅਣਪਛਾਤਾ ਵਿਅਕਤੀ, ਹਜੇ ਕਲੀਅਰ ਨਹੀਂ ਹੈ ਕੌਣ ਹੈ ਉਹ। ਉੱਥੇ ਕੋਈ ਕੈਪ ਉਹਦੇ ਪਾਈ ਹੈਗੀ ਹੈ ਅਤੇ ਉਹਦੇ ਉਹ ਲੱਗਦਾ ਪਿਆ ਵੀ ਉਹ ਉਹਦੇ ਵੱਲੋਂ ਕੋਈ ਇਹ ਜਿਹੜੀ ਵਾਰਦਾਤ ਕੀਤੀ ਗਈ ਹੈਗੀ ਹੈ। ਬਾਕੀ ਫਿਰ ਵੀ ਅਸੀਂ ਪ੍ਰੋਪਰ ਇਹਦੀ ਡੂੰਘਾਈ ਨਾਲ ਹੋਰ ਅਗਾਂਹ ਜਾਂਚ ਪੜਤਾਲ ਕਰਾਂਗੇ, CCTV ਵਗੈਰਾ ਕੈਮਰੇ ਚੈੱਕ ਕਰਾਂਗੇ ਅਤੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ।